ਤੇਰੇ ਭਾਣੇ ਸਰਬੱਤ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸਿੰਘਾਂ ਸ਼ਹੀਦਾਂ ਦੇ ਮਨ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ।
ਅੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਮਹਾਬਲੀ ਬਹਾਦਰ ਬਾਬਾ ਵੀਰ ਸਿੰਘ ਸਾਹਿਬ ਜੀ ਨੂੰ ਭਾਵੇ।
ਸ਼੍ਰੀ ਮੁਕਤਸਰ ਸਾਹਿਬ ਵਿਖੇ ਚਾਲੀ ਮੁਕਤਿਆਂ ਦੀ ਯਾਦ ਵਿੱਚ ਲੱਗਣ ਵਾਲੇ ਮੇਲਾ ਮਾਘੀ ਦੌਰਾਨ ਪਿੰਡ ਵਧਾਈਆਂ ਵਿਖੇ ਸ਼੍ਰੋਮਣੀ ਅਕਾਲੀ ਪੰਥ ਤਰੁਣਾ ਦਲ ਮਿਸਲ ਬਾਬਾ ਧੀਰ ਸਿੰਘ, ਬਾਬਾ ਵੀਰ ਸਿੰਘ ਰੰਗਰੇਟੇ ਗੁਰੂ ਕੇ ਬੇਟੇ ਮਿਸਲ ਦੇ ਮੁੱਖ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਨਨਕਾਣਾ ਸਾਹਿਬ ਵਾਲਿਆਂ ਦਾ ਦਲ ਹੈੱਡ ਗ੍ਰੰਥੀ ਗਿਆਨੀ ਅਰਸ਼ਦੀਪ ਸਿੰਘ ਜੀ ਦੀ ਅਗਵਾਈ ਵਿੱਚ ਪਹੁੰਚਿਆ। ਜਗਵੀਰ ਸਿੰਘ ਜੀ ਦੀ ਅਗਵਾਈ ਵਿੱਚ ਪਿੰਡ ਵਧਾਈ ਵਿਖੇ ਘੋੜ ਦੌੜ ਕਰਵਾਈ ਗਈ। ਘੋੜ ਦੌੜ ਵਿੱਚ ਜਿੱਤਣ ਵਾਲੇ ਖਾਲਸਾ ਨੂੰ ਜਗਵੀਰ ਸਿੰਘ ਜੀ ਨੇ ਇਨਾਮ ਦਿੱਤੇ, ਹੌਸਲਾ ਅਫਜ਼ਾਈ ਕੀਤੀ ਅਤੇ ਆਖਿਆ ਕਿ ਖਾਲਸਾ ਸਦਾ ਚੜ੍ਹਦੀ ਕਲਾ ਵਿੱਚ ਰਹੇਗਾ। ਇਸ ਮੌਕੇ ਵੱਖ-ਵੱਖ ਅਹੁਦੇਦਾਰ ਸਰਪੰਚ ਸਿਕੰਦਰ ਸਿੰਘ ਬੋਵੀ, ਕਾਕੂ ਸਿੰਘ ਪੰਚਾਇਤ ਮੈਂਬਰ, ਗੋਰਾ ਸਿੰਘ ਹੇਅਰ, ਰਾਜਾ ਸਿੰਘ ਹੇਅਰ ਪੰਚਾਇਤ ਮੈਂਬਰ, ਰੁਪਿੰਦਰ ਸਿੰਘ ਭੁੱਲਰ ਪੰਚਾਇਤ ਮੈਂਬਰ, ਘੋੜਿਆਂ ਦੇ ਜਥੇਦਾਰ ਬਾਬਾ ਅਰਵੇਲ ਸਿੰਘ ਸੋਢੀ ਮੱਤੇ ਵਾਲੇ ਅਤੇ ਬਾਬਾ ਕਾਕਾ ਸਿੰਘ ਸੋਹਣੇ ਵਾਲਾ ਹਾਜ਼ਰ ਸਨ। ਇਸ ਸਮੇਂ BALWANT SAMMEWALI ਰਾਸ਼ਟਰੀ ਸਕੱਤਰ ਅਤੇ ਲੋਕ ਸਭਾ ਹਲਕਾ ਫਿਰੋਜ਼ਪੁਰ ਇੰਚਾਰਜ ਨੈਸ਼ਨਲਿਸਟ ਜਸਟਿਸ ਪਾਰਟੀ ਪਹੁੰਚੇ ਅਤੇ ਤਰੁਣਾ ਦਲ ਅਤੇ ਸੰਗਤਾਂ ਦਾ ਪਿੰਡ ਵਧਾਈਆਂ ਵਿਖੇ ਪਹੁੰਚਣ ਤੇ ਸਵਾਗਤ ਕੀਤਾ।
ਬਾਬਾ ਜੀ, ਅੱਜ ਪਿੰਡ ਵਧਾਈ ਵਿਖੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦਾ ਹੈ?
ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਕਾ ਖਾਲਸਾ ਪੰਥ ਜੋ ਮਾਘੀ ਦਾ ਜੋੜ ਮੇਲਾ ਸ੍ਰੀ ਮੁਕਤਸਰ ਸਾਹਿਬ, ਅਬ ਤੇ ਨਾਮ ਮੁਕਤਸਰ ਹੋਏ ਖੁਦਰਾਣਾ, ਇਸ ਕਹੇ ਨਾ ਕੋਈ, ਇਸ ਥਲ ਮੁਕਤ ਭਏ ਸਿੱਖ ਚਾਲੀ, ਜੋ ਨਿਸ਼ਪਾਪ ਘਾਲ ਬਹੁ ਘਾਲੀ। ਮਾਘੀ ਦਾ ਜੋੜ ਮੇਲਾ ਸ੍ਰੀ ਮੁਕਤਸਰ ਸਾਹਿਬ ਚਾਲੀ ਮੁਕਤਿਆਂ ਦੀ ਯਾਦ ਨੂੰ ਸਮੁੱਚਾ ਹੀ ਗੁਰੂ ਕਾ ਖਾਲਸਾ ਪੰਥ ਚੜ੍ਹਦੀ ਕਲਾ ਦੇ ਨਾਲ ਮਨਾਉਂਦਾ। ਸੋ ਉੱਥੇ ਮਾਘੀ ਦਾ ਜੋੜ ਮੇਲਾ ਮਨਾ ਕਰਕੇ ਦਲ ਪੰਥ ਦਾ ਉਤਾਰਾ ਜਿਹੜਾ ਕੱਲ੍ਹ ਦੇ ਰੋਜ਼ ਤੋਂ ਨਗਰ ਵਧਾਈਆਂ ਵਿਖੇ ਜਥੇਦਾਰ ਜਗਬੀਰ ਸਿੰਘ ਜੀ ਤਿੰਨਾਂ ਦੇ ਸੱਦੇ ਪਰ ਦਲ ਪੰਥ ਦੇ ਉਤਾਰੇ ਹੋਏ। ਸੋ ਅੱਜ ਨਿਸ਼ਾਨਾ ਧਾਮੇ ਦੀ ਅਗਵਾਈ ਦੇ ਵਿੱਚ ਮਹਾਨ ਮਹੱਲਾ ਜਿਹੜਾ ਗੁਰੂ ਕੇ ਇਰਾਕਿਆਂ ਨਿਸ਼ਾਨਚੀ ਨਗਾਰਚੀ ਸਿੰਘਾਂ ਦੀ ਤਾਬਿਆ ਦੇ ਹੇਠ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਲਕੀ ਸਾਹਿਬ ਵੀ ਦਲ ਪੰਥ ਦੇ ਨਾਲ ਹਾਜ਼ਰ ਨੇ। ਸੋ ਦਲ ਪੰਥ ਦਾ ਉਤਾਰਾ ਆਇਆ ਅੱਜ ਮਹਾਨ ਮਹੱਲੇ ਜਿਹੜੇ ਨੇ ਘੋੜ ਦੌੜ ਨੇਜੇਬਾਜੀ ਦੇ ਜੌਹਰ ਜਿਹੜੇ ਨੇ ਗੁਰੂ ਕੀਆਂ ਸਿੱਖ ਸੰਗਤਾਂ ਨਗਰ ਵਧਾਈਆਂ ਦੀਆਂ ਗੁਰੂ ਕੀਆਂ ਸਿੱਖ ਸੰਗਤਾਂ ਦੇ ਤਾਂ ਦਰਸ਼ਨ ਕਰਵਾਏ ਨੇ। ਸੋ ਦਲ ਪੰਥ ਦਾ ਉਤਾਰਾ ਜਿਹੜਾ ਕੱਲ੍ਹ ਦੇ ਰੋਜ਼ ਤੋਂ ਨਗਰ ਵਧਾਈਆਂ ਵਿਖੇ ਵਿਖੇ ਜਥੇਦਾਰ ਜਗਬੀਰ ਸਿੰਘ ਜੀ ਸਮੂਹ ਸਾਧ ਸੰਗਤਾਂ ਨਗਰ ਵਧਾਈਆਂ ਵੱਲੋਂ ਕਰਵਾਇਆ ਗਿਆ। ਸੋ ਦਲ ਪੰਥ ਵੱਲੋਂ ਗੁਰੂ ਕੇ ਇਰਾਕਿਆਂ ਨਿਸ਼ਾਨਾ ਧਾਮਾਂ ਦੇ ਅਗਵਾਈ ਦੇ ਵਿੱਚ ਮਹਾਨ ਮਹੱਲਾ ਜਿਹੜਾ ਖੇਡਿਆ ਗਿਆ।
ਬਾਬਾ ਜੀ, ਜਿਵੇਂ ਯੂਥ ਨਸ਼ਿਆਂ ਦੇ ਰਾਹ ਪੈ ਰਿਹਾ ਹੈ, ਉਹ ਗੁਰੂ ਗ੍ਰੰਥ ਸਾਹਿਬ ਨਾਲ ਲੜ ਲਾਉਣ ਵਾਸਤੇ ਕੀ ਅਪੀਲ ਕਰਨਾ ਚਾਹੁੰਦੇ ਨੇ?
ਸੋ ਅੱਜ ਦੀ ਜਿਹੜੀ ਨੌਜਵਾਨੀ ਜਿਹੜੀ ਆ ਨਸ਼ਿਆਂ ਦੇ ਵਿੱਚ ਪਤਿਤ ਹੋ ਰਹੀ ਆ, ਸਾਰਿਆਂ ਨੂੰ ਇਹੋ ਬੇਨਤੀ ਕਰਾਂਗੇ ਕਿ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੇ ਜਿਹੜੀ ਸਾਨੂੰ ਖੰਡੇ ਬਾਟੇ ਦੀ ਪਾਹੁਲ ਬਖਸ਼ੀ ਆ, ਪੀਵਾ ਪਾਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ, ਗੁਰੂ ਕੇ ਲੜ ਲੱਗੀ ਹੈ, ਗੁਰੂ ਕੇ ਸਿੰਘ ਸਿੰਘਣੀਆਂ ਸਜ ਕਰਕੇ ਅੱਜ ਦੀ ਜਿਹੜੀ ਨੌਜਵਾਨੀ ਨਸ਼ਿਆਂ ਤੋਂ ਪਤਿਤ ਹੋ ਰਹੀ ਹੈ, ਦਲ ਪੰਥ ਵੱਲੋਂ ਮਹਾਂਪੁਰਖ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਸਾਹਿਬ ਜੀ ਸੋਢੀ ਮਹਾਂਪੁਰਖਾਂ ਵੱਲੋਂ ਵੀ ਯੋਗ ਉਪਰਾਲੇ ਕੀਤੇ ਜਾ ਰਹੇ ਨੇ। ਨਸ਼ਾ ਛਡਾਊ ਕੇਂਦਰ ਜਿਹੜੇ ਨੇ ਮਹਾਂਪੁਰਖਾਂ ਵੱਲੋਂ ਬੇਅੰਤਾ ਜਿਹੜੇ ਖੋਲੇ ਗਏ ਨੇ। ਸੋ ਅਸੀਂ ਅੱਜ ਦੀ ਨੌਜਵਾਨੀ ਜਿਹੜੀ ਪ- ਪਤਿਤ ਹੋ ਰਹੀ ਆ, ਉਹਨਾਂ ਨੂੰ ਬੇਨਤੀ ਕਰਾਂਗੇ, ਭਾਈ ਆਪਣਾ ਮੂਲ ਪਛਾਣੀਏ, ਮਨ ਤੋਂ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਇਸ ਕਰਕੇ ਆਪਾਂ ਆਪਣੇ ਮੂਲ ਨੂੰ ਪਛਾਣ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਵੱਲੋਂ ਦਰਸਾਏ ਸੱਚੇ ਤੇ ਸੁੱਚੇ ਮਾਰਗ ਤੇ ਚੱਲ ਕਰਕੇ ਆਪਣੇ ਜੀਵਨ ਨੂੰ ਸਫਲਾ ਕਰੀਏ। ਖੰਡੇ ਬਾਟੇ ਦੀ ਪੌਲ ਪ੍ਰਾਪਤ ਕਰਕੇ ਕੇਸਾਧਾਰੀ ਸਿੰਘ ਸਿੰਘਣੀਆਂ ਸਜ ਕਰਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਲੜ ਲੱਗੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।